ਹੋਰ ਕੀ ਹਾਲ ਚਾਲ ਆ?
ਵਧੀਆ ਵਧੀਆ। ਹੋਰ
ਯਾਰ ਹਿਸਾਬ ਕਰ ਦਿੰਦੇ ਯਾਰ, ਪੈਸੇ ਦੇ ਦਿੰਦੇ ਯਾਰ ਹਿਸਾਬ ਕਰਕੇ।
ਹਿਸਾਬ ਯਾਰ ਮੈਂ ਤੇ ਲੰਗਰ ਲਾਉਣਾ ਵਾ, ਮੇਰੇ ਕੋਲ ਹਜੇ ਹੈ ਨਹੀਂਗਾ ਟਾਈਮ।
ਯਾਰ ਬੜੀ ਜ਼ਰੂਰਤ ਹੈ ਯਾਰ ਪੈਸਿਆਂ ਦੀ ਯਾਰ, ਕਰ ਦਿੰਦੇ।
ਕੋਈ ਨਹੀਂ, ਆਣ ਕੇ ਕਰ ਦੂੰਗਾ, ਹਜੇ ਹੈ ਨਹੀਂਗਾ ਟਾਈਮ ਮੇਰੇ
ਚੱਲ ਆ ਗਿਆ।
ਕੋਲ। ਆ ਗਏ ਆ ਗਏ।
ਉਹ ਥੋੜਾ ਘਰ ਕੰਮ ਹੀ ਯਾਰ, ਤਾਂ ਲੇਟ ਹੋ ਗਿਆ।
ਫੋਨ ਲਾਉਣ ਹੀ ਲੱਗਾ ਸੀ ਮੈਂ ਵੀ ਬਸ।
ਉਹ ਬਾਈ ਜਿਹੜਾ ਕੰਮ ਕਰਦਾ ਤੇਰੇ ਕੋਲ ਆਇਆ ਸੀ ਪੈਸੇ ਲੈਣ?
ਆਇਆ ਸੀ ਯਾਰ, ਉਹਦਾ ਹਿਸਾਬ ਕਰਨ ਵਾਲਾ ਸੀ ਤੇ ਮੈਂ ਇੱਥੇ ਲੰਗਰ ਲਾਉਣ ਆਉਣਾ ਸੀ, ਟਾਈਮ ਹੈ ਨਹੀਂ ਸੀ ਮੇਰੇ ਕੋਲ ਮਾੜਾ ਜਿਹਾ।
ਅੱਛਾ, ਉਹ ਰਾਜ ਮੈਨੂੰ ਮਿਲਿਆ ਯਾਰ। ਹੋਰ ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ ਆ।
ਇੱਧਰ ਕਿੱਧਰ?
ਉਹ ਯਾਰ ਬਾਈ ਕੋਲ ਪੈਸੇ ਲੈਣ ਗਿਆ ਸੀ ਯਾਰ, ਪੈਸਿਆਂ ਦੀ ਬੜੀ ਲੋੜ ਸੀ ਯਾਰ, ਉਹਨੇ ਮਨਾ ਕਰ ਦਿੱਤਾ ਯਾਰ, ਉਹ ਲੰਗਰ ਲਾਉਣ ਚਲੇ ਗਿਆ ਯਾਰ।
ਉਹ ਲੰਗਰ ਤੇ ਲਾਉਣਾ ਸੀ ਅੱਜ, ਮੈਂ ਵੀ ਚੱਲਿਆ ਸੀ ਉੱਥੇ।
ਅੱਛਾ ਅੱਛਾ।
ਤੇ ਚੱਲ ਕੋਈ ਗੱਲ ਨਹੀਂ, ਮੈਂ ਲੰਗਰ ਜੋ ਸੇਵਾ ਪਾਉਣੀ ਤੂੰ ਵੀ ਲੈ ਲੈ, ਇਹ ਵੀ ਗੁਰੂ ਦਾ ਲੰਗਰ ਹੀ ਆ, ਕਿਸੇ ਦੀ ਬਾਂਹ ਫੜਨੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਅਮ, ਸਰਜੂ ਇੰਨਾ ਕੁ ਨਾ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਸਰ, ਧੰਨਵਾਦ ਬਾਈ ਤੇਰਾ ਬਹੁਤ।
ਦੂਜੀ ਗੱਲ ਹੈ ਕਿ ਆਪਣੇ ਕਿਸੇ ਦਾ ਦਿਲ ਦੁਖਾ ਕੇ, ਉਹਨੂੰ ਨਿਰਾਸ਼ ਕਰਕੇ ਤੇ ਆਪਾਂ ਆਹ ਵਾਲਾ ਲੰਗਰ ਲਾਈਏ, ਇਹ ਗੁਰੂ ਨੂੰ ਪ੍ਰਵਾਨ ਨਹੀਂ ਹੋਣਾ। ਇਹ ਵੀ ਲੰਗਰ ਲਾਉਣਾ ਜ਼ਰੂਰੀ ਆ। ਇਸ ਕਰਕੇ ਆਪਣੇ ਜਿਹੜੇ ਆਂਢ ਗੁਆਂਢ ਵਾ ਜਾਂ ਆਪਣੇ ਪਰਿਵਾਰ ਦੇ ਵਿੱਚ ਜਾਂ ਕੋਈ ਪਿੰਡ ਦੇ ਵਿੱਚ ਵਾ, ਕੋਈ ਮਦਦ ਜਿਹਨੂੰ ਚਾਹੀਦੀ ਹੈ, ਜਾਂ ਆਪਾਂ ਉਹਦੀ ਮਦਦ ਕਰੀਏ, ਗੁਰੂ ਜ਼ਿਆਦਾ ਖੁਸ਼ ਹੋਊਗਾ। ਕੱਲਾ ਲੰਗਰ ਖਾਣ ਪੀਣ ਵਾਲੀਆਂ ਚੀਜ਼ਾਂ ਥੋੜ੍ਹੀ ਆ। ਲੰਗਰ ਕਿਸੇ ਵੀ ਤਰੀਕੇ ਦਾ ਹੋ ਸਕਦਾ ਵਾ, ਕਿਸੇ ਜ਼ਰੂਰਤਮੰਦ ਦੀ ਬਾਂਹ ਫੜਨੀ, ਉਹਦੀ ਮਦਦ ਕਰਨੀ, ਇਹ ਵੀ ਲੰਗਰ ਵਾ। ਇਸ ਕਰਕੇ ਆਪਣੇ ਜਿਹੜੇ ਆਂਢ ਗੁਆਂਢ ਵਾ ਜਾਂ ਆਪਣੇ ਪਰਿਵਾਰ ਦੇ ਵਿੱਚ ਜਾਂ ਕੋਈ ਪਿੰਡ ਦੇ ਵਿੱਚ ਵਾ, ਕੋਈ ਮਦਦ ਜਿਹਨੂੰ ਚਾਹੀਦੀ ਹੈ, ਜੇ ਆਪਾਂ ਉਹਦੀ ਮਦਦ ਕਰੀਏ, ਗੁਰੂ ਜ਼ਿਆਦਾ ਖੁਸ਼ ਹੋਊਗਾ। ਇਹ ਨਹੀਂ ਮੈਂ ਕਹਿੰਦਾ ਕਿ ਇਹ ਲੰਗਰ ਨਾ ਲਾਈਏ ਆਪਾਂ। ਚਲੋ ਚੱਲਦੇ ਹਾਂ ਆਪਾਂ, ਚੰਗਾ ਫਿਰ, ਹੈਂ, ਆ ਜਾ ਬਹਿ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵੀਡੀਓ ਦੇ ਵਿੱਚ ਅਸੀਂ ਇਹੋ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਕਿਸੇ ਨੂੰ ਸਾਡੀ ਮਦਦ ਦੀ ਲੋੜ ਵਾ, ਅੱਗੇ ਹੋ ਕੇ ਉਹਦੀ ਮਦਦ ਕਰੀਏ। ਕਿਸੇ ਦੇ ਬੱਚੇ ਪੜ੍ਹਨ ਵਾਲੇ ਆ, ਕਿਸੇ ਦਾ ਘਰ-ਬਾਰ ਨਹੀਂ, ਉਹਦਾ ਘਰ-ਬਾਰ ਬਣਨ ਵਾਲਾ, ਕਿਸੇ ਨੂੰ ਦਵਾਈ ਦਾਰੂ ਦੀ ਲੋੜ ਆ, ਸੋ ਅੱਗੇ ਹੋ ਕੇ ਉਹਦੀ ਮਦਦ ਕਰੀਏ। ਸਾਡੀਆਂ ਸੰਪਰਦਾਵਾਂ ਜਾਂ ਸਾਡੀਆਂ ਸੰਸਥਾਵਾਂ ਤੋਂ ਸਾਨੂੰ ਕੋਈ ਉਮੀਦ ਨਹੀਂ। ਜਿਹਦੇ ਜਿੱਥੇ ਅੱਜ ਅਸੀਂ ਲੱਖਾਂ ਕਰੋੜਾਂ ਰੁਪਈਆਂ ਦਾ ਲੰਗਰ ਲਾਉਂਦੇ ਹਾਂ, ਉੱਥੇ ਥੋੜ੍ਹਾ ਜਿਹਾ ਲੰਗਰ ਇਹ ਵੀ ਲਾਈਏ, ਸੋ ਗੁਰੂ ਸਾਹਿਬ ਜੀ ਜ਼ਿਆਦਾ ਖੁਸ਼ ਹੋਣਗੇ। ਸੋ ਅਸੀਂ ਅਗਲੇ ਸਮੇਂ ਜਦੋਂ ਅਗਲੀ ਵੀਡੀਓ ਲੈ ਕੇ ਆਵਾਂਗੇ, ਚੰਗੀ ਤਰੀਕੇ ਦੇ ਨਾਲ ਵਧੀਆ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਤੁਹਾਨੂੰ ਚੰਗਾ ਮੈਸੇਜ ਮਿਲੇ। ਸਾਡੀ ਫਸਟ ਟਾਈਮ ਵੀਡੀਓ ਸੀ, ਇੰਨਾ ਸਾਨੂੰ ਤਰੀਕਾ ਨਹੀਂ ਸੀ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸਾਨੂੰ ਸਪੋਰਟ ਜ਼ਰੂਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਕੀ।
ਕੀ।
ਫਤਿਹ।